ਬਹਿਣਾ ਨੀ ਡਰਾਈਵਰ ਦੇ ਵਸ ਜੀਜਿਆ।
ਟੋਰਾਂਟੋ 'ਚ ਕਰਦਾ ਡਰਾਈਵਰੀ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਲੈ ਵੇ ਮਿੱਤਰਾ, ਦੁਪਹਿਰ ਦਾ ਵੱਜ ਗਿਆ ਇੱਕ, ਤਾਂ ਅੱਜ ਮੈਂ ਸੋਚਦਾ ਆ ਤੇ ਰਾਣੀ ਦਈਏ ਧੋ ਹੈ, ਲਿਛ ਲਿਛ ਕਰਾ ਦਈਏ ਇਹਦੀ ਮਾੜੀ ਜੀ ਲਿਛ ਲਿਛ ਹੈ। ਗੰਦੀ ਹੋਈ ਹੋ ਯਾਰ ਗੱਡੀ, ਚੰਗੀ ਜਿਹੀ ਲੱਗਦੀ ਗੰਦੀ ਨਾ ਖੜੀ। ਅੱਜ ਕੰਮ ਕੁਮ ਕੋ ਹੈ ਨਹੀਂ ਹੈਗੇ, ਵਿਹਲੇ ਹੀ ਆ। ਇੱਕ ਸੋਚਦਾ ਇਹਨੂੰ DRY CLEAN ਕਰ ਲਵਾਂ ਯਾਰ, ਇੱਕ ਸੋਚਦਾ ਧੋ ਲਵਾਂ, ਸਮਝ ਤੋਂ ਬਾਹਰ ਹੋਇਆ ਕੰਮ, ਕਿਆ ਕਰਾਂ ਯਾਰ। ਆ ਰਾਣੀ ਨਾ ਸਾਫ ਸੁਥਰੀ ਉਹ ਖੜੀ ਘੈਂਟ ਲੱਗਦੀ ਯਾਰ, ਲਿਛ ਲਿਛ ਕਰਦੀ ਉਹ ਘੈਂਟ ਲੱਗਦੀ। ਵੈਸੇ ਤਾਂ ਲਿਛ ਲਿਛ ਕਰਦੀ ਆ, ਨਹੀਂ ਮਾੜੀ ਨਹੀਂ ਹੈਗੀ ਵੈਸੇ, ਫਿਰ ਵੀ ਦੇਖਦੇ ਆ। ਆਹ DRY CLEAN ਵੀ ਤਾਂ ਕਰਨ ਵਾਲੀ ਇੰਨੀ ਹੋਈ ਉਹ ਤਾਂ ਹੈ ਨਹੀਂ। ਇੱਕ ਸੋਚਦਾ ਵੀ ਕਰ ਦੇਵਾਂ DRY CLEAN ਵੀ, ਛੱਤ ਛੁੱਤ ਕਰ ਦੇਵਾਂ ਸਾਫ ਹੈ। ਵੈਸੇ ਬਾਬੇ ਅੱਜ ਕੰਮ ਕਾਰ ਕੋਈ ਹੈ ਨਹੀਂ ਹੈਗੇ, ਵਿਹਲੇ ਆ, ਟਾਈਮ ਜਿਹਾ ਪਾਸ ਹੁੰਦਾ ਨਹੀਂ ਤੇ ਟਿਕਾ ਜਿਹਾ ਆਉਂਦਾ ਨਹੀਂ, ਵਿਹਲੇ ਨੂੰ ਚੈਨ ਜਿਹੀ ਵੀ ਨਹੀਂ ਆਉਂਦੀ। ਮੈਂ ਕਿਹਾ ਗੱਡੀ ਉਹ ਧੋ ਲਾਉਂਦੇ ਆ। ਜਦ ਬਾਹਰ ਨਿਕਲਿਆ ਦੁਪਹਿਰ ਦਾ ਵੱਜ ਗਿਆ ਇੱਕ ਡੇਢ ਤੇ ਧੁੱਪ ਬਹੁਤ ਆ। ਚਲੋ ਉਹ ਤਾਂ ਕੋਈ ਪਰਵਾਹ ਨਹੀਂ, ਜਿਹੜਾ ਕੰਮ ਕਰਨਾ ਕਰਨਾ ਹੀ ਆ, ਧਾਰ ਲਿਆ ਨਾ ਕਰਨਾ ਫਿਰ ਕਰਨਾ ਹੀ ਆ। ਤੇ ਗੱਡੀ ਹੁਣ ਮੈਂ ਸੋਚਦਾ ਪਹਿਲਾਂ DRY CLEAN ਕਰ ਲਵਾਂ, ਕਿਉਂਕਿ ਅੰਦਰੋਂ ਤਾਂ ਵੈਸੇ ਗੱਡੀ ਸਾਫ਼ ਆ, ਮਾੜੀ ਮੋਟੀ ਹੋਈ ਆ, ਹਲਕੀ ਫੁਲਕੀ ਆ ਗੰਦੀ, ਵੈਸੇ ਅੰਦਰੋਂ ਐਨ ਸਾਫ਼ ਆ ਗੱਡੀ ਹੈ ਨਾ। ਤੇ ਕਿਉਂਕਿ ਯਾਰ ਮੈਂ ਸ਼ੀਸ਼ੇ ਸ਼ੂਸ਼ੇ ਖੋਲਦਾ ਨਹੀਂ ਹੁੰਦਾ ਗੱਡੀ ਦਾ, ਬੰਦੇ ਰੱਖੇ ਆ ਸਿਆਲਾਂ ਨੂੰ ਵੀ ਗਰਮੀਆਂ ਨੂੰ ਵੀ। ਤੇ ਜਿੱਦਾਂ ਸ਼ੀਸ਼ੇ ਆਪਾਂ ਖੋਲਦੇ ਆ ਫਿਰ ਡਸਟ ਅੰਦਰ ਆਉਂਦਾ ਆ, ਖਾਸ ਕਰਕੇ ਇਹਨਾਂ ਦਿਨਾਂ 'ਚ ਬਾਡੀਆਂ ਚੱਲਦੀਆਂ ਹੁੰਦੀਆਂ ਇਹਨਾਂ ਦਿਨਾਂ 'ਚ ਤਾਂ ਬਹੁਤ ਡਸਟ ਆਉਂਦਾ। ਜੇ ਅੰਦਰੋਂ ਤੁਸੀਂ ਗੱਡੀ ਐਨ ਨੀਟ ਐਂਡ ਕਲੀਨ ਰੱਖਣੀ ਹੈ, ਸ਼ੀਸ਼ੇ ਬੰਦੇ ਰੱਖੋ। ਤੇ ਬਾਕੀ ਹੁਣ ਸੋਚਦਾ ਆ ਵੀ ਈਜ਼ੀ ਆਪਣੇ ਕੋਲ ਪਿਆ ਆ, ਥੋੜ੍ਹਾ ਜਿਹਾ ਕਾਸਟਿਕ ਵੀ ਸ਼ਾਇਦ ਪਿਆ ਹੋਣਾ ਪਿਆ, ਅੰਦਰੋਂ ਛੱਤ ਦੀ ਗੱਡੀ ਦੀ ਸਾਫ਼ ਕਰ ਲਈਏ। ਵੈਸੇ ਤਾਂ ਛੱਤ ਐਨ ਸਾਫ਼ ਆ, ਤਾਂ ਨਾਲੇ ਆਪਣਾ vlog ਬਣ ਜਾਊਗਾ, ਨਾਲੇ ਕੰਟੈਂਟ ਬਣ ਜਾਊਗਾ, ਨਾਲੇ ਗੱਡੀ DRY CLEAN ਹੋ ਜਾਊਗੀ ਨਾ। ਤੇ ਰਾਣੀ ਨੂੰ ਮਾਰਨੀ ਆ ਪਾਲਿਸ਼, ਪਾਲਿਸ਼ ਵੀ ਤੁਹਾਨੂੰ ਦੱਸੂਗਾ ਕਿਹੜੀ ਪਾਲਿਸ਼ ਮਾਰਨੀ ਆ। ਤੇ ਬਹੁਤ ਟਾਈਮ ਹੋ ਗਿਆ, ਦ- ਘੱਟੋ ਘੱਟ ਡੇਢ ਸਾਲ ਹੋ ਗਿਆ ਇਹਨੂੰ ਪਾਲਿਸ਼ ਮਾਰੀ ਨੂੰ। ਤਾਂ ਮੈਂ ਸੋਚਦਾ ਪਹਿਲਾਂ ਇਹਨੂੰ DRY CLEAN ਕਰਾਂ ਅੰਦਰੋਂ, ਤੇ ਉਹਦੇ ਬਾਅਦ ਚੋਂ ਵਾਸ਼ ਕਰਾਂ, ਵਾਸ਼ ਕਰਕੇ ਫਿਰ ਮਾਰੀਏ ਇਹਨੂੰ ਪਾਲਿਸ਼ ਹੈ, ਕਰਾਈਏ ਲਿਛ ਲਿਛ ਬਾਬਿਓ ਹੈ। ਲੋਗੋ ਮੈਂ ਇੱਥੇ ਆਪਣਾ ਲਵਾ ਕੇ ਵੀ ਟੰਗਿਆ ਸੀ, ਉਹ ਵੀ ਟੁੱਟ ਗਿਆ। ਹੁਣ ਆਹ ਗੋਲੀ ਵਾਲਾ ਸਿੱਕਾ ਟੰਗਿਆ ਸੀਗਾ, ਆਹ ਵੀ ਟੁੱਟ ਗਿਆ। ਇਹਦਾ ਵੀ ਕੋਈ ਕਰਦੇ ਆ ਪੱਕਾ ਹੱਲ। ਅੱਜ ਅੱਜ ਪੂਰੀ ਦਿਹਾੜੀ ਗੱਡੀ ਤੇ ਲਾਣੀ ਹੈ ਨਾ। ਤੇ ਬਾਕੀ ਇੱਥੇ ਬੁਰਜ ਖਲੀਫਾ ਲਾਇਆ ਸੀ, ਪੈਰਿਸ ਲਾਇਆ ਸੀ, ਉਹ ਵੀ ਪੱਟ ਪੱਟ ਹੋ ਗਿਆ। ਇੱਥੇ ਡੈਸ਼ਬੋਰਡ 'ਚ ਰੱਖਿਆ ਮੈਂ ਸਾਂਭ ਕੇ, ਇੱਥੇ ਲੱਗਿਆ ਸੀਗਾ, ਇਹ ਵੀ ਪੱਟ ਹੋ ਗਿਆ ਯਾਰ। ਘੈਂਟ ਲੱਗਦਾ ਸੀ ਵੈਸੇ ਲੱਗਿਆ, ਪਹਿਲਾਂ ਇਹ ਤੋਂ ਬੜਾ ਲਾਇਆ ਸੀ, ਫਿਰ ਛੋਟਾ ਲਾਤਾ ਸੀ ਮੈਂ, ਘੈਂਟ ਲੱਗਦਾ। ਤੇ ਅੱਜ ਕਰਦੇ ਗੱਡੀ ਦਾ ਕੰਮ ਸਾਰਾ। ਬਾਕੀ ਇਗਨੋਰ ਮਾਈ ਹਾਲਤ ਆ, ਕਿਉਂਕਿ ਘਰੇ ਐਦਾਂ ਦੇ ਹੁੰਨੇ ਆ। ਕੱਪੜੇ ਕੁੱਪੜੇ ਯਾਰ ਮੈਨੂੰ ਇੰਨਾ ਸ਼ੌਂਕ ਹੈ ਨਹੀਂ, ਅਲਮਾਰੀ ਭਰੀ ਪਈ ਕੱਪੜਿਆਂ ਦੀ, ਮੈਂ ਬਹੁਤ ਘੱਟ ਮਤਲਬ ਪਾ ਪੂ, ਜਿੱਦਾਂ ਦੇ ਮਿਲ ਗਏ ਉਹ ਪਾ ਲਈਦੇ ਆ ਹਨਾ, ਜਿਹੜਾ ਦਿਲ ਕਰੇ। ਤੇ ਵੈਸੇ ਘਰੇ ਇੱਦਾਂ ਦੇ ਪਾਈਦੇ ਆ। ਤੇ ਬਾਕੀ ਹੁਣ ਕਰੀਏ ਕੰਮ ਗੱਡੀ ਦਾ। ਪਹਿਲਾਂ ਅੰਦਰੋਂ ਸੋਚਦਾ ਇਹਨੂੰ ਸਾਰਾ ਇਹਦੇ ਮੈਟ ਮੂਟ ਕੱਢ ਕੇ ਥੱਲੇ ਨਾ ਰੈਕਸੀਨ ਤੇ ਮਾਰੀਏ ਪੋਚਾ ਹੈ। ਇੱਕ ਮੈਟ ਯਾਰ ਬਲੈਕ ਜਿਹਾ ਕਲਰ ਲੈ ਕੇ ਰੱਖਣੇ, ਪਹਿਲੇ ਮੈਟ ਮੇਰੇ ਖਰਾਬ ਹੋ ਗਿਆ, ਆਹ ਰੱਖੇ ਹੋਆ ਤਾਂ ਬਲੈਕ ਸੀਟ ਕਵਰ ਆ, ਬਲੈਕ ਸਾਰਾ ਕੁਝ ਕਰਾਇਆ ਵਾ ਹੁਣ ਹਨਾ, ਥੱਲੇ ਰੈਕਸੀਨ ਵੀ ਬਲੈਕ ਆ, ਤਾਂ ਮੈਂ ਸੋਚਦਾ ਮੈਟ ਵੀ ਇਹਦੇ ਵਿੱਚ ਚੇਂਜ ਕਰਾਂ। ਇੱਥੇ ਸਕਰੀਨ ਲੱਗੀ ਉਸ ਵੀ ਪੱਟ ਹੋਈ ਤੇ ਉਹ ਵੀ ਲਾਈਏ। ਤੇ ਹੁਣ ਵਿਹਲੇ ਹੀ ਆ ਹੁਣ ਰਾਣੀ ਤੇ ਖੁਦ ਬਾਬੇ ਛੱਤ ਹੈਗੀ ਐਵੇਂ ਦੀ ਹੋਈ ਉਹ ਹਨਾ। ਤੇ ਇਹ ਬੀ ਫੋਰ ਆ, ਹੁਣ ਤੁਹਾਨੂੰ ਆਫਟਰ ਵੀ ਦਿਖਾਣੇ ਪਏ ਕਿੱਦਾਂ ਦੀ ਬਣਦੀ ਹੈ। ਹੈਂ ਦੇਖੋ ਤਾਂ ਛੱਤ ਸੇ ਕਿੱਥੋਂ ਗੰਦੀ ਹੁੰਦੀ ਜ਼ਿਆਦਾ ਆਹ ਚੀਜ਼ਾਂ ਇੱਥੋਂ ਇੱਥੋਂ, ਬਾਕੀ ਸਾਰੀ ਸਾਫ਼ ਪਈ ਆ। ਉੱਥੋਂ ਮਾੜੀ ਮੋਟੀ ਆ, ਕੁਛ ਖਾਸ ਨਹੀਂ, ਇੰਨੀ ਨਹੀਂ, ਮਾੜੀ ਮੋਟੀ ਇੱਥੋਂ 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 ਇੱਥੋਂ। ਸਾਰੇ ਆ ਖੋਲ ਕੇ, ਸਾਰੇ ਖੋਲ ਕੇ ਫੇਰ ਨਾ ਐਨ ਸਵਾਰ ਕੇ ਕਰਦੇ ਇਹਨੂੰ DRY CLEAN। ਤੇ ਬਾਕੀ ਗੱਤੇ ਗੁੱਤੇ ਸਾਫ਼। ਇੱਕ ਕੀ ਉਹ ਸਟੀਅਰਿੰਗ ਤੇ ਪਾਵਰ ਸਟੀਅਰਿੰਗ ਤੇ ਦੂਜਾ ਵੀ ਮੈਂ ਲਾਇਆ ਸੀ ਉਹ ਗੋਲ ਜਿਹੜਾ ਹੁੰਦਾ ਹੈ ਘੁਮਾਉਣ ਵਾਲਾ, ਉਹ ਵੀ ਖੁੱਲ ਗਿਆ। ਤਿੰਨ ਚਾਰ ਚੀਜ਼ਾਂ ਖੁੱਲੀਆਂ ਪਈਆਂ। ਆਪਣਾ ਲੋਗੋ ਵੀ ਇੱਥੇ ਟੰਗ ਦੇਣਾ ਆਪਣੇ ਚੈਨਲ ਵਾਲਾ SohaljassYT ਦੇ ਚੈਨਲ ਨੂੰ ਕਰਿਓ ਮੇਰਾ ਭਰਾ subscribe ਤੇ ਇੰਸਟਾ ਤੇ ਵੀ ਫੋਲੋ ਕਰ ਲਿਓ ਆਪਣੇ ਭਰਾ ਨੂੰ ਨਾ, it is ਸੋਹਲ ਜੱਸ। ਤੇ ਬਾਕੀ ਕਰਾਨੇ ਲਿਛ ਲਿਛ ਰਾਣੀ। ਬਾਕੀ ਆ ਜਗਾੜਮੈਂਟ ਜਾਂ ਟਰਾਈਪੋਡ ਜਾਂ ਗੱਡੀ 'ਚ ਪਿਆ, ਕਦੇ ਵਰਤਿਆ ਨਹੀਂ। ਮੈਂ ਕਿਹਾ ਜੀ ਇਹਨੂੰ ਇਹਦੇ ਉੱਪਰ ਰੱਖਦੇ ਫੋਨ ਸਾਈਡ ਤੇ ਕਰਕੇ, ਇਹ ਵੀ ਅੱਜ ਵਰਤੋਂ ਚ ਲੈਣੇ ਆ। ਕਦ ਦਾ ਮੰਗਵਾਇਆ ਵਾ, ਕਦੇ ਵਰਤਿਆ ਯੂਜ਼ ਨਹੀਂ ਕੀਤਾ। ਹੱਥ ਮੈਨੂੰ ਯਾਰ ਇੰਨਾ ਸ਼ੌਕ ਜਿਹਾ ਹੈ ਨਹੀਂ, ਦੇਸੀ ਤਾਂ ਦੱਸੀ ਇਹਨੇ ਹੱਥ 'ਚ ਫੜ ਕੇ vlog ਬਣਾ ਲਈ ਆ, ਕਦੇ ਯੂਜ਼ ਨਹੀਂ ਕੀਤਾ, ਮੰਗਾ ਕੇ ਰੱਖਿਆ ਵਾ। ਰਿੰਗ ਲਾਈਟਾਂ ਦੋ ਮੰਗਾ ਕੇ ਰੱਖੀਆਂ, ਉਹ ਕਦੇ ਯੂਜ਼ ਨਹੀਂ ਕੀਤੀਆਂ। ਦੋ ਟਰਾਈਪੋਡ, ਇੱਕ ਹੋਰ ਆ ਗਰੀਲੇ ਵਾਲਾ, ਕਦੇ ਯੂਜ਼ ਨਹੀਂ ਕੀਤਾ। ਅੱਜ ਲੈਣੇ ਇਹਨੂੰ ਵੀ ਵਰਤੋਂ 'ਚ ਹੈ। ਐਵੇਂ ਦਾ ਬਾਬੇ ਉਹ ਜਿੱਡਾ ਬੜਾ ਇਹਨੂੰ ਮਰਜ਼ੀ ਕਰ ਲਓ, ਇੱਥੋਂ ਸਟੈਂਡ ਤੋਂ ਹੋਰ ਉੱਚਾ ਲੈ ਜਾਓ, ਕਾਫੀ ਉੱਚਾ ਚੱਲਣਾ ਉੱਪਰ ਤੱਕ ਇਹਨੇ। ਆਹ ਜੀ ਇੱਥੇ ਫੋਨ ਫਸਾ ਕੇ ਰੱਖ ਲੈਣਾ ਸਾਈਡ ਤੇ ਹੈ। ਇਹ 'ਚ ਕਰਦੇ ਆ ਜੇ ਵਲੌਗਿੰਗ ਸ਼ੂਟ ਹੈ। ਗੱਡੀ ਕਰੀਏ ਥੋੜੀ ਜਿਹੀ ਪਿੱਛੇ ਨੂੰ ਹੈ, ਉਹਦੇ ਬਾਅਦ ਚੋਂ ਕਰਦੇ ਹਿਸਾਬ ਕਿਤਾਬ ਇਹਦਾ। ਲੈ ਬਈ ਚੱਲ ਰਾਣੀਏ ਹੈ, ਤੇਰੀ ਨਹਾਈ ਧੋਆਈ ਕਰੀਏ, ਨਹਾਈ ਧੋਆਈ ਹੈ। ਇੱਕ
ਨੂੰ ਫਿਰਦੀ ਏ ਜੋ।
ਤੇ ਇੱਕ ਮੇਰਾ ਭਰਾ ਯਾਰ ਕਹਿੰਦਾ ਰਹਿੰਦਾ ਹੈ ਨਾ ਬਾਰ-ਬਾਰ ਮੇਰਾ ਵੀਰ, ਉਹਨਾਂ ਨੂੰ ਯਾਰ ਫਿਕਰ ਬਹੁਤ ਆ, ਲਵ you ਯਾਰ ਭਰਾ, ਨਹੀਂ ਹੈ ਨਾ ਰਿਸਪੈਕਟ ਕਰ ਲੈਣੀ, ਟੈਨਸ਼ਨ ਲੈ ਲਿਓ। ਕਹਿੰਦਾ ਰਹਿੰਦਾ ਸੀਟ ਬੈਲਟ ਲਾ ਲਿਆ ਕਰੋ, ਸੀਟ ਬੈਲਟ ਲਾ ਲਿਆ ਕਰੋ, ਸੀਟ ਬੈਲਟ। ਜਾਨ ਮੇਰੀ ਦੱਸਾਂ ਕਾਹਤੋਂ ਲਾਣਾ, ਮੈਂ ਤੁਹਾਨੂੰ ਦੱਸਦਾ ਇੱਕ। ਲੈ ਜਾਨ ਮੇਰੀ ਇਹ ਸੀਟ ਬੈਲਟ ਲਾ ਲਈ ਹੈ, ਸੈੱਟ ਆ ਹੁਣ ਸੀਟ ਬੈਲਟ। ਜਾਨ ਮੇਰੀ ਮੈਂ ਤਾਂ ਲਾਣਾ, ਲੋਕਲ ਘੁੰਮਦੇ ਰਹਿੰਦੇ ਮਾੜਾ ਮੋਟਾ, ਵੀਹ ਤੀਹ ਦੀ ਸਪੀਡ ਤੇ ਗੱਡੀ ਹੁੰਦੀ ਹੈ ਨਾ, ਇੱਥੇ ਕੋਈ ਟੈਨਸ਼ਨ ਨਹੀਂ ਹੁੰਦੀ। ਵੈਸੇ ਸੀਟ ਬੈਲਟ 'ਚ ਮੈਨੂੰ ਐਂ ਲੱਗਦਾ ਰਹਿੰਦਾ ਮੈਂ ਮਰ ਜਾਣਾ, ਇਹ ਤਾਂ ਮੈਨੂੰ ਬਹੁਤ ਡਰ ਲੱਗਦਾ, ਪਤਾ ਨਹੀਂ ਕਾਹਤੇ ਮੈਂ ਘੋਲ ਜੀ ਬਹੁਤ ਕਰਦਾ। ਜਾਂ ਕਿਤੇ ਲੌਂਗ ਰੂਟ ਤੇ ਜਾਈਦੇ, ਅੰਮ੍ਰਿਤਸਰ ਜਲੰਧਰ ਕਿਤੇ ਦੂਰ ਜਾਈਦੇ ਆ, ਫਿਰ ਆਪਾਂ ਗੱਡੀ ਸਪੀਡ 'ਚ ਹੁੰਦੀ, ਫਿਰ ਆਪਾਂ ਲਾ ਲਈਦੀ ਹੈ ਨਾ। ਲੋਕਲ ਜਾਨਵਰ ਹੈ ਮੈਂ ਲਾਣਾ ਨਹੀਂ। ਤੇ ਬਾਕੀ ਯਾਰ thank you ਇੰਨਾ ਯਾਰ ਪਿਆਰ, ਇੰਨੀ ਟੈਨਸ਼ਨ ਹੈ ਨਾ ਰੱਖਣ ਲਈ ਮੇਰਾ ਭਰਾ ਨਾ। ਉਹ ਭਰਾ ਦੇ ਚਾਰ ਪੰਜ ਕਮੈਂਟ ਆਏ ਮੇਰੇ ਦੇ ਵੀ seat belt, seat belt, seat belt. ਮੈਨੂੰ ਇਹ ਤੋਂ ਯਾਰ ਡਰ ਜਿਹਾ ਲੱਗਦਾ ਰਹਿੰਦਾ ਵੀ ਸੀਟ ਬੈਲਟ ਮੈਨੂੰ ਪਹਿਲਾਂ ਮਰਵਾਊਗੀ, ਮੈਂ ਤਾਂ ਨਹੀਂ ਲਾਣਾ ਯਾਰ ਸੀਟ ਬੈਲਟ ਨਾ। ਬਾਕੀ ਲੋਕਲ ਦਸ ਵੀਹ ਦੀ ਸਪੀਡ ਹੁੰਦੀ ਯਾਰ, ਉੱਥੇ ਲਾਉਣ ਦੀ ਕੋਈ ਇੰਨੀ ਖਾਸ ਲੋੜ ਤਾਂ ਹੈ ਨਹੀਂ। ਬਾਕੀ ਜਾ ਕੇ ਦੂਰ ਜਾਈਏ ਤਾਂ ਲਾ ਲਈਦੀ ਜਾਨ। ਤੇ ਬਾਕੀ ਲਵ you ਯਾਰ, ਇੱਦਾਂ ਹੀ ਸਪੋਰਟ ਕਰੀਏ ਭਰਾ ਨੂੰ ਨਾ। ਲੈ ਵੇ ਮਿੱਤਰਾ, ਮੈਟ ਮੂਟ ਕੱਢਦੇ ਸਾਰੀ ਰਾਣੀ ਦੇ ਥੱਲੇ ਤੇ ਐਨ ਸਾਫ ਆ, ਉੱਥੇ ਹਲਕੀ ਹਲਕੀ ਡਸਟ ਆ, ਉਹ ਦੇਖ ਗਈ, ਉਹ ਐਨ ਚਮਕਾ ਦੇਣੀ ਰਾਣੀ। ਬਾਕੀ ਛੱਤ ਦੇਖ ਲਓ, ਐਵੇਂ ਦੀ ਆ ਛੱਤ ਪਹਿਲਾਂ। ਦੁਪਹਿਰ ਦੇ ਦੋ ਵਜੇ ਲੱਗਿਆ ਗੱਡੀ DRY CLEAN ਕਰਨ ਹੈ। ਕੰਮ ਔਖਾ ਆ ਪਰ ਕਰਾਂਗੇ, ਕੰਮ ਬਹੁਤ ਔਖਾ ਆ ਦੁਪਹਿਰ ਨੂੰ ਹੈ, ਪਰ ਜ਼ਰੂਰ ਕਰਾਂਗੇ। ਸਾਫ ਸਫਾਈ ਕਰਦਿਆਂ ਨੂੰ ਸੋਨੇ ਦਾ ਪੱਤਾ ਲੱਭ ਗਿਆ ਬਾਬਿਓ ਹੈ, ਸੋਨੇ ਦਾ ਪੱਤਾ ਦੇਖੋ ਤਾਂ ਬਹੁਤ ਸਮਾਨ ਲੱਭਦਾ ਹੁੰਦਾ ਯਾਰ ਗੱਡੀ 'ਚ ਇੱਦਾਂ ਦਾ। ਤੇ ਮਿੱਤਰੋ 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 ਈਜ਼ੀ ਘੋਲ ਲਿਆ ਆਪਾਂ, ਥੋੜ੍ਹੀ ਜਿਹੀ ਕਾਸਟਿਕ ਪਾ ਲਿਆ, ਨਾਲ ਲੈ ਲਈ ਆਪਾਂ ਫੋਮ, ਕਿਉਂਕਿ ਛੱਤ ਤੇ ਹਮੇਸ਼ਾ ਫੋਮ ਹੀ ਮਾਰਨੀ, ਜੇ ਬੁਰਸ਼ ਮਾਰਾਂਗੇ ਤਾਂ ਤੁਹਾਡੀ ਛੱਤ ਜਦੇ ਕੰਡਮ, ਨਾਲੇ ਬੋਰ ਆ ਜਾਣੀ ਨਾਲੇ ਖਤਮ। ਤੇ ਬੁਰਸ਼ ਵੀ ਆਪਾਂ ਲੈ ਲਿਆ, ਬੁਰਸ਼ ਮਾਰਾਂਗੇ ਦਾੜੀ ਵਾਲਾ ਇਹ ਗੱਤਿਆਂ ਤੇ, ਹਨਾ, ਗੱਤਿਆਂ ਤੇ ਮਾਰ ਲਏ ਸਹੀ ਹੈ ਇਹ। ਤੇ ਛੱਤ ਤੇ ਹਮੇਸ਼ਾ ਮੇਰਾ ਭਰਾ ਹੀ ਮਾਰਨੀ, ਫੋਮ ਹੀ ਮਾਰਨੀ, ਕਦੇ ਵੀ ਬੁਰਸ਼ ਨਹੀਂ ਮਾਰਨਾ। ਤੇ ਈਜ਼ੀ ਥੋੜ੍ਹਾ ਜਿਹਾ ਕਾਸਟਿਕ ਤੇ ਇੱਕ ਸਾਫ਼ ਕੱਪੜਾ ਲੈ ਲੈਣਾ, ਤੇ ਹੁਣ ਇਹਨੂੰ ਗਿੱਲਾ ਕਰਕੇ ਛੱਤ ਤੇ ਲਾਈ ਜਾਣਾ, ਛੱਤ ਐ ਨੀਟ ਐਂਡ ਕਲੀਨ ਹੋਈ ਜਾਣੀ। ਵੈਸੇ ਦੇਖ ਲਓ ਬਾਬਿਓ, ਛੱਤ ਬਿਲਕੁਲ ਵੀ ਗੰਦੀ ਨਹੀਂ। ਤੁਹਾਨੂੰ ਮੈਂ ਦੱਸਾਂ ਇੱਕ ਦੁਬਾਰਾ ਕਰਨ ਲੱਗਿਆ, ਮੈਂ ਕਿਹਾ ਭਰਾਵਾਂ ਨੂੰ ਦੱਸਾਂ, ਤੁਸੀਂ ਘਰੇ ਆਪਣੇ ਢੰਗ ਨਾਲ ਵਧੀਆ ਤਰੀਕੇ ਨਾਲ ਕਰ ਸਕਦੇ ਆ ਛੱਤ। ਵੈਸੇ ਤਾਂ ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ। ਤੇ ਬਾਕੀ ਡੈਸ਼ਬੋਰਡ ਤੇ ਸੀੜੀ ਭੈਣ ਜੀ ਦੇ ਆਪਾਂ ਦੇ ਦਿੱਤਾ ਆਪਣਾ ਦੂਜਾ ਪਰਨਾ, ਤੇ ਇਹਨਾਂ ਸੀੜੀ ਦੇ ਛਿੱਟੇ ਛੁੱਟੇ ਨਹੀਂ ਪਊਗੇ ਈਜ਼ੀ ਦੇ ਨਾ, ਤੇ ਸੀੜੀ ਬਚੀ ਰਹੂਗੀ, ਗੱਭੇ ਇੰਟੀਰੀਅਰ ਬਚਿਆ ਰਹੂਗਾ। ਤੇ ਹੁਣ ਕਰੀਏ ਸਟਾਰਟ ਬਾਬਿਓ ਕੰਮ। ਬੈ ਗੱਤੇ ਗੁੱਤੇ ਇੰਨੇ ਮੈਲੇ ਨਹੀਂ ਹੈਗੇ, ਦਾ ਗੱਤੇ ਦਾ ਐਨ ਸਾਫ਼ ਹੀ ਹੈ, ਕਿਉਂਕਿ ਇਹ ਸ਼ੀਸ਼ੇ ਬੰਦ ਦਾ ਕਮਾਲ ਵਾਲੇ ਗੱਤੇ ਗੁੱਤੇ ਐਨ ਸਾਫ਼ ਆ ਨਾ, ਸ਼ੀਸ਼ੇ ਬੰਦ ਦਾ ਕਮਾਲ ਆ ਬਾਬਿਓ। ਇਹ ਛੱਤ ਵੀ ਸਾਫ਼ ਆ ਨਾ, ਸ਼ੀਸ਼ੇ ਬੰਦ ਦਾ ਕਮਾਲ ਆ। ਹਲਕੀ ਹਲਕੀ ਮਾੜੀ ਮੋਟੀ ਇੱਥੋਂ ਆ, ਉਹ ਵੀ ਕੈਮਰੇ 'ਚ ਨਹੀਂ ਪਤਾ ਲੱਗਦਾ, ਤੇ ਉਹ ਵੀ ਬਣਾਉਣੇ ਆ ਨੀਟ ਐਂਡ ਕਲੀਨ। ਜਦ ਤੱਕ ਮੇਰਾ ਭਰਾ ਚੈਨਲ ਨੂੰ ਕਰੋ subscribe ਤੇ ਇੰਸਟਾਗ੍ਰਾਮ ਨੂੰ ਕਰੋ ਫੋਲੋ ਆਪਣੇ। ਤੇ ਲੈ ਵੇ ਮਿੱਤਰਾ, ਫੋਮ ਲਈ ਆਪਾਂ ਈਜ਼ੀ 'ਚ ਭੇਂ ਸਵਾਰ ਕੇ, ਮੈਂ ਕਿਹਾ ਨਾਲ ਨਾਲ ਅੱਜ vlog ਬਣਾਈਏ, ਭਰਾਵਾਂ ਨੂੰ ਦਿਖਾਈਏ ਹੈ ਕਿੱਦਾਂ ਛੱਤ ਸਾਫ਼ ਕਰੀ ਦੀ ਗੱਡੀ ਦੀ। ਫੋਮ ਲਈ ਆਪਾਂ ਈਜ਼ੀ 'ਚ ਭੇਂ ਨਿਚੋੜ ਲੈਣਾ, ਨਿਚੋੜ ਕੇ ਤੇ ਐਦਾਂ ਮੇਰੇ ਵੀਰੋ ਹਲਕਾ ਹਲਕਾ ਤੁਸੀਂ ਈਜ਼ੀ ਲਾ ਕੇ ਦਾ ਹਲਕਾ ਹਲਕਾ ਈਜ਼ੀ ਲਾਣਾ, ਐ ਨਹੀਂ ਕਿ ਬਹੁਤਾ ਜ਼ੋਰ ਨਾਲ, ਹਲਕਾ ਹਲਕਾ ਮੇਰਾ ਭਰਾ। ਬਾਕੀ ਜਿਹੜੇ ਜਿਹੜੇ ਭਰਾਵਾਂ ਨੇ ਇੱਦਾਂ ਕੀਤੀ ਆ ਤੇ ਮੈਨੂੰ ਦੱਸਿਓ ਕਮੈਂਟ ਕਰਕੇ। ਹੁਣ ਆਪਾਂ ਕਾਰ ਵਾਸਤੇ ਜਾਉਂਗੇ, ਰੁਪਈਆ ਪੰਦਰਾਂ ਸੌ ਅਠਾਰਾਂ ਸੌ ਦਊਂਗੇ ਇਹਨੂੰ। ਜੇ ਆਪਾਂ ਵਿਹਲੇ ਆ, ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਆਪਾਂ ਜੋ ਆਪਾਂ ਆਪ ਕੰਮ ਕਰ ਲੈਣਾ ਆਪਣੀ ਨਾ ਰੀਝ ਨਾਲ ਆਪਣੀ ਕਾਰ ਤੇ, ਉਹ ਕਿਸੇ ਨੇ ਨਹੀਂ ਕਰਨਾ ਮੇਰੇ ਭਰਾ। ਆਪਾਂ ਐਨ ਬਰੀਕ ਬਰੀਕ ਜੜ੍ਹ ਤੱਕ ਜਾਣਾ, ਉਹ ਕਿਸੇ ਨੇ ਨਹੀਂ ਜਾਣਾ। ਆਪਾਂ ਕਾਰ ਸਾਡੀ ਆ, ਅਸੀਂ ਜੜ੍ਹ ਤੱਕ ਜਾਣਾ, ਠੀਕ ਨਹੀਂ ਬਾਬਿਓ? ਹੁਣ ਕਰ ਲਈਏ ਛੱਤ ਸਾਫ਼, ਫਿਰ ਤੁਹਾਨੂੰ ਦਿਖਾਣੇ ਆ ਸਾਰਾ ਕੁਝ ਦੱਸੂਗਾ ਕਿੱਦਾਂ ਕਿੱਦਾਂ ਕੀਤੀ। ਈਜ਼ੀ ਲਾ ਕੇ ਆਪਾਂ ਇੱਦਾਂ ਛੱਡ ਦੇਣੀ ਇਹ ਘੱਟੋ ਘੱਟ ਅੱਧਾ ਘੰਟਾ ਘੰਟਾ ਛੱਡ ਦੇਣੀ ਈਜ਼ੀ ਲਾ ਕੇ ਸਾਰੀ ਛੱਤ ਇੱਦਾਂ ਹੀ। ਤੇ ਮੁੜ ਕੇ ਨਾ ਤੌਲੀਆ ਸਾਫ਼ ਕੱਪੜਾ ਗਿੱਲਾ ਕਰਕੇ ਪਾਣੀ ਵਾਲਾ ਉੱਪਰ ਫੇਰ ਦੇਣਾ ਹਲਕਾ ਹਲਕਾ, ਉਹ ਵੀ ਤੁਹਾਨੂੰ ਦਿਖਾਣਾ ਕਿੱਦਾਂ ਫੇਰਨਾ ਹੈ। ਮੈਂ ਜਿਹੜਾ ਰੀਝ ਨਾਲ ਕੰਮ ਹੋਣਾ ਉਹ ਨਾਲ ਦੀ ਰੀਸ ਨਹੀਂ। ਮੈਂ ਤਾਂ ਜਦ ਵੀ ਕਰਦਾ ਹੁੰਦਾ, ਕਰਦਾ ਮੈਂ ਹੁੰਦਾ ਸਾਲ ਡੇਢ ਦੋ ਸਾਲ ਬਾਅਦ ਚੋਂ, ਪਰ ਕਰਦਾ ਐਨ ਰੀਝ ਨਾਲ ਹੁੰਦਾ, ਕਮੀ ਜ਼ੀਰੋ ਪਰਸੈਂਟ ਨਹੀਂ ਛੱਡਣੀ, ਕਿਉਂਕਿ ਆਪਣੀ ਆ, ਆਪਣੀ ਸ਼ਾਨ ਆ ਆਪਣੀ। ਅੱਜ ਜੋ ਵੀ ਮੈਂ ਹੈਗਾ ਨਾ ਇਸ ਗੱਡੀ ਦੀ ਬਦੌਲਤ ਆ, ਛਿਆਨਵੇਂ ਪੰਤਾਲੀ ਦੀ ਬਦੌਲਤ।
ਲੈ ਵੇ ਮਿੱਤਰੋ, ਮੋਹਰ ਤੇ ਤਾਂ ਕਰਤੀ, ਹੁਣ ਚੱਲੀਏ ਪਿਛਲੀਆਂ ਸੀਟਾਂ ਤੇ ਨੂੰ ਹੈ। ਐਨਾ ਨਹੀਂ ਹੋ ਗਈ ਮੋਹਰ ਤੇ, ਮੋਹਰ ਤੇ ਇੱਥੇ ਤੱਕ ਹੋ ਗਈ, ਇੱਥੇ ਤੱਕ। ਲੈ ਵੇ ਮਿੱਤਰਾ, ਪੰਦਰਾਂ ਵੀਹ ਮਿੰਟ ਹੋ ਗਏ ਫਾਈਨਲੀ। ਹੁਣ ਮੈਂ ਕਿਹਾ ਠੰਡਾ ਠੰਡਾ ਪੀ ਲਈਏ ਕਿਉਂਕਿ ਗਰਮੀ ਬਹੁਤ ਆ, ਨਾਲ ਦੀ ਨਾਲ ਟੈਂਪਰੇਚਰ ਵੀ ਸੈੱਟ ਕਰਨਾ ਪੈਣਾ ਸਾਨੂੰ ਆਪਣੇ ਆਪ ਦਾ, ਤੇ ਉਹਦੇ ਬਾਅਦ ਚੋਂ ਅਗਲਾ ਪ੍ਰੋਸੈਸ ਕਰਦੇ ਹਾਂ ਸਟਾਰਟ ਹੈ। ਲੈ ਵੇ ਮਿੱਤਰਾ, ਮੋਹਰ ਤੇ ਤਾਂ ਹੋ ਗਈ ਸਾਰੀ ਛੱਤ ਹੈ, ਕਰੋ ਤਾਂ ਚੈੱਕ। ਜੇ ਸੁੱਕਣੀ ਨਾ ਫੇਰ ਪਤਾ ਲੱਗਣਾ, ਹਲੇ ਗਿੱਲੀ ਆ ਨਾ, ਸੁੱਕ ਕੇ ਐਨ ਵਾਈਟ ਬਣਾਉਣਾ ਇੱਥੇ ਪੂਰਾ। ਤੇ ਹੁਣ ਰਹਿ ਗਿਆ ਬਸ ਪਿਛਲਾ ਹਿੱਸਾ। ਬਾਕੀ ਮੇਰਾ ਭਰਾ ਤੁਸੀਂ ਨਾ ਇਕੱਲਾ ਈਜ਼ੀ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਵੀ ਕਾਸਟਿਕ ਪਾਉਣਾ ਹੈ ਵਿੱਚ, ਤੇ ਇਕੱਲੇ ਈਜ਼ੀ ਨਾਲ ਵੀ ਤੁਸੀਂ, ਮੇਰੇ ਕੋਲ ਤਾਂ ਕਾਸਟਿਕ ਬਿਲਕੁਲ ਇੰਨਾ ਕੁ ਪਿਆ ਸੀ ਉਹ ਮੈਂ ਪਾ ਦਿੱਤਾ। ਵੈਸੇ ਇਕੱਲੇ ਈਜ਼ੀ ਨਾਲ ਵੀ ਵਧੀਆ ਕਲਰ ਬਣ ਜਾਂਦੀ, ਸ਼ੈਂਪੂ ਪਾਉਣ ਦੀ ਵੀ ਨੀ ਲੋੜ, ਇਕੱਲਾ ਈਜ਼ੀ ਘੋਲ ਲਓ ਕੱਪ ਦੇ ਵਿੱਚ, ਫੋਮ ਲੈ ਲਓ, ਉਹਨਾਂ ਨਾਲ ਲੱਗੇ ਰਹੋ। ਤੇ ਬਾਕੀ ਦੁਪਹਿਰ ਦੇ ਵੱਜ ਗਏ ਆ ਢਾਈ ਪੌਣੇ ਤਿੰਨ, ਲੱਗੇ ਹੋਆ ਵਰਕ ਐਂਡ ਪ੍ਰੋਸੈਸ ਹੈ। ਮੈਨੂੰ ਲੱਗਦਾ ਵੀ ਸ਼ਾਮ ਦੇ ਪੰਜ ਕੁ ਵੱਜੂਗੇ, ਕਿਉਂਕਿ ਗੱਤੇ ਗੁੱਤੇ ਮਾੜੇ ਮੋਟੇ ਕਰਨੇ ਆ। ਗੱਤੇ ਤੇ ਵੈਸੇ ਸਾਫ਼ ਹੀ ਆ, ਮੈਂ ਕਿਹਾ ਉਹ ਵੀ ਕਰ ਦਵਾਂ ਇੱਕ ਵਾਰ ਫੇਰ। ਵੈਸੇ ਮੈਂ ਸਾਲ ਡੇਢ ਸਾਲ ਬਾਅਦ ਚੋਂ ਕਰਨ ਲੱਗਿਆ, ਡੇਢ ਸਾਲ ਬਾਅਦ ਚੋਂ, ਤੇ ਨਜ਼ਾਰਾ ਆਉਣ ਲੱਗਿਆ ਪੂਰਾ ਧੁੱਪ ਦੇ ਵਿੱਚ ਕੰਮ ਕਰਕੇ ਹੈ ਸਿਰਾ। ਲੈ ਵੇ ਮਿੱਤਰਾ, ਛੱਤ ਹੋ ਗਈ ਆ ਸਾਰੀ ਹੈ ਐਨ ਨੀਟ ਐਂਡ ਕਲੀਨ। ਹੁਣ ਜੇ ਸੁੱਕ ਜਾਣੀ ਨਾ ਫੇਰ ਐਨ ਸੁਪਰ ਵਾਈਟ ਬਣ ਜਾਣੀ ਆ, ਹਲੇ ਗਿੱਲੀ ਆ ਨਾ ਤਾਂ ਬਸ ਹੁਣ ਈਜ਼ੀ ਬਚ ਗਿਆ, ਬਸ ਗਿੱਲਾ ਕੱਪੜਾ ਮਾਰਨਾ ਆ, ਅੱਧੇ ਘੰਟੇ ਤੱਕ ਮੈਂ ਮਾਰਦਾ, ਜਦ ਤੱਕ ਉਹ ਏਸੀ ਵਾਲੇ ਬਲੋਰ ਸਾਫ਼ ਕਰ ਲਈਏ ਤੇ ਮਾੜਾ ਮਾੜਾ ਪਿੱਛੇ ਵਾਲੇ ਗੱਤੇ ਕਰ ਦਈਏ ਸਾਫ਼ ਨਾ। ਬਾਕੀ ਸਾਰਾ ਆਲਮੋਸਟ ਓਕੇ ਰਿਪੋਰਟ ਹੈ। ਧੁੱਪ ਬਹੁਤ ਹੋ ਗਈ। ਬਾਕੀ ਬੁਰਸ਼ ਲੈ ਕੇ ਨਾ ਆਹ ਦਾੜੀ ਵਾਲਾ ਐਨ ਸਵਾਰ ਕੇ ਆਹ ਵਿੱਚੋਂ ਵੀ ਹੋ ਜਾਂਦੇ ਆ ਤੇ ਬਾਹਰੋਂ ਵੀ ਢੰਗ ਜਿਹੇ ਨਾਲ, ਬਸ ਛੱਤ ਤੇ ਨਾ ਵੱਜੇ, ਐਨ ਸਵਾਰ ਕੇ ਤੇ ਇੱਦਾਂ ਨੂੰ ਖੋਲ ਕੇ ਜਾਲੀਆਂ ਦੇ ਉੱਪਰ ਵੀ ਐਨ ਮਾਰ ਲੈਣਾ ਸਵਾਰ ਕੇ। ਗੱਲਬਾਤ ਯੈਸ, ਕੱਪੜੇ ਪ੍ਰੈਸ ਹੈ ਅੱਜ ਫੁੱਲਰ ਵੀ ਮਿੱਤਰਾ ਗੱਤੇ ਤੇ ਵੱਜ ਗਿਆ ਈਜ਼ੀ, ਤੇ ਹੁਣ ਬੁਰਸ਼ ਮਾਰਦੇ ਆ ਮਾੜਾ ਮਾੜਾ ਹੈ, ਐਦਾਂ ਐਦਾਂ ਨਜ਼ਾਰਾ ਹੀ ਆਈ ਜਾਂਦਾ, ਨਜ਼ਾਰਾ ਹੀ ਹੈ। ਤੇ ਕਿਤੇ ਕਿਤੇ ਮੂਡ ਹੁੰਦਾ ਮਿੱਤਰਾਂ ਦਾ, ਮਹੀਨੇ ਦੋ ਮਹੀਨੇ ਦਾ ਮੈਂ ਸੋਚਦਾ DRY CLEAN ਕਰਾਂ ਕਰਾਂ ਕਰਾਂ, ਫਿਰ ਮੈਂ ਕਿਹਾ ਜਿੱਦਣ ਮੌਸਮ ਠੰਡਾ ਹੋਊਗਾ ਉਦਣ ਕਰੂੰਗਾ, ਪਰ ਜਿੱਦਣ ਮੂਡ ਬਣਨਾ ਨਾ ਮਿੱਤਰਾਂ ਦਾ ਉਦਣ ਹੀ ਆਉਣਾ ਕੰਮ ਇਹ। ਦੇਖੋ ਤਾਂ ਲੈਂਦੀ ਮੈਲ, ਇੱਦਾਂ ਇੰਨੀ ਬਰੀਕੀ ਚ ਨਹੀਂ ਬਾਬੇ ਕਾਰ ਵਾਸ਼ ਵਾਲੇ ਜਾਂਦੇ। ਐਨ ਆਪਾਂ ਇਹਦੇ ਵਿੱਚ ਵੀ ਸਵਾਰ ਕੇ ਐਨ ਨੀਟ ਐਂਡ ਕਲੀਨ ਕਰਨੀ ਪੂਰੀ। ਪੂਰੀ ਵੀਡੀਓ ਤਾਂ ਨਹੀਂ ਮੈਂ ਕੈਪਚਰ ਕਰਦਾ, ਮੋਟਾ ਮੋਟਾ ਤੁਹਾਨੂੰ ਦੱਸਦਾ, ਫਿਰ ਤਾਂ ਵੀਡੀਓ ਬਹੁਤ ਬੜੀ ਬਣ ਜਾਣੀ। vlog ਘੱਟੋ ਘੱਟ ਵੀ ਮੈਂ ਕਹਿੰਦਾ ਬਣਿਆ ਤੀਹ ਪੈਂਤੀ ਮਿੰਟ ਦੇ ਮੈਂ ਪੂਰਾ ਕਰਾਂ। ਥੋੜ੍ਹੇ ਥੋੜ੍ਹੇ ਸ਼ਾਰਟ ਲੈਣ ਲੱਗਿਆ, ਦੱਸਣ ਲੱਗਿਆ ਵੀ ਇੱਦਾਂ ਦਾ ਕੀਤੀ। ਜੇ ਕਿਸੇ ਭਰਾ ਨੇ ਕਰਨੇ ਹੋਈ, ਅੱਵਲ ਤਾਂ ਸਾਰੇ ਭਰਾ ਸਾਤੋਂ ਸਿਆਣੇ ਹੀ ਆ ਨਾ, ਅਤੇ ਫਿਰ ਵੀ ਚਲੋ ਦੱਸਣਾ ਆਪਣਾ ਫਰਜ਼ ਆ, ਆਪਾਂ ਕਿਆ ਕਿਆ ਕਰਦੇ ਹਾਂ ਨਾ, ਕਿੱਦਾਂ ਕਿੱਦਾਂ ਕਰਦੇ ਹਾਂ, ਸ਼ਾਇਦ ਕਿਸੇ ਭਰਾ ਨੂੰ ਸਾਡੀ ਸਲਾਹ ਜੱਚ ਜਾਵੇ ਹੈ। ਬਾਕੀ ਦੱਸਿਓ ਯਾਰ ਕਿੱਦਾਂ ਦੀ ਹੋਣ ਲੱਗੀ ਉਹ DRY CLEAN ਹੈ ਨਾ, ਸਹੀ ਹੋਣ ਲੱਗੀ। ਦੇਖੋ ਤਾਂ ਬਾਬੇ ਗੱਤੇ ਫਾਈਨਲੀ ਗੱਤੇ ਤੇ ਕਰਦੇ ਆ, ਪਿੱਛੇ ਵਾਲੇ ਕਰਦੇ ਲਿਛ ਲਿਛ ਹੈ। ਹੋ ਗਿਆ ਸਿਰਾ ਮਾਹੌਲ ਪੂਰਾ। ਤੇ ਹੁਣ ਆਹ ਚੀਜ਼ ਥੱਲੇ ਵਾਲੀਆਂ ਰਹਿ ਗਈਆਂ, ਇਹ ਕਰਦੀ ਹੈ, ਕਰਦੇ ਲਿਛ ਲਿਛ ਪੂਰੇ ਗੱਤੇ। ਕੈਮਰਾ ਯਾਰ ਇੰਨਾ ਜਸਟੀਫਾਈ ਨਹੀਂ ਕਰਦਾ, ਪਰ ਜਿੰਨੀ ਹੈ ਨਾ ਮੈਨੂੰ ਦੇਖ ਕੇ ਫੀਲਿੰਗ ਹੀ ਆ ਰਹੀ ਆ। ਸੈਕਿੰਡ ਟਾਈਮ ਬ੍ਰੇਕ, ਗਰਮ ਹੋ ਗਏ, ਥੋੜ੍ਹਾ ਠੰਡਾ ਹੋ ਜਾਈਏ। ਕਾਲਾ ਸੋਡਾ ਪੀ ਕੇ ਨਜ਼ਾਰਾ ਆਉਂਦਾ ਗਰਮੀ 'ਚ ਹੈ, ਮਤਲਬ ਕਿ ਕੋਕ ਦੇਸੀ ਕਾਲਾ ਸੋਡਾ ਸਾਡਾ, ਸਾਡੇ ਲਈ ਤਾਂ ਕਾਲਾ ਸੋਡਾ ਹੀ ਆ। ਬਸ ਡੇਢ ਕੁ ਘੰਟੇ ਦਾ ਕੰਮ ਰਹਿ ਗਿਆ ਹੋਰ ਬਾਬਿਓ, ਲੱਗੇ ਹੋਆ ਪੂਰੀ ਰੀਝ ਨਾਲ, ਹਟਣਾ ਨਹੀਂ ਤਰ ਹੁੰਦਾ ਨਹੀਂ, ਕੰਪਲੀਟ ਕਰਕੇ ਛੱਡਣਾ। ਬਾਕੀ ਧੋਉਂਗੇ ਕੱਲ੍ਹ ਨੂੰ, ਪਾਲਸ਼ ਕੱਲ੍ਹ ਜਾਂ ਪਰਸੋਂ ਨੂੰ ਮਾਰਾਂਗੇ। ਅੰਦਰ ਅੰਦਰ ਕੰਮ ਸਾਰਾ ਜਿਹਾ ਨਿਬੇੜਨਾ, ਬਾਹਰ ਦਾ ਕੰਮ ਨਿਬੇੜਾਂਗੇ ਕੱਲ੍ਹ ਨੂੰ। ਲੈ ਤਾਂ ਬਾਬਿਓ ਚਾਰ ਵੱਜਣ ਲੱਗੇ ਆ, ਤਾਕੀਆਂ ਤੁਕੀਆਂ ਸਾਰੀਆਂ, ਬਸ ਡੈਸ਼ਬੋਰਡ ਦਾ ਕੰਮ ਰਹਿ ਗਿਆ ਹੁਣ ਹੈ। ਬਾਕੀ ਛੱਤ ਦੇਖੋ ਤਾਂ ਕਰਦੀ ਲਿਛ ਲਿਛ ਬਾਬੇ ਹੈ, ਲਿਛ ਲਿਛ ਕਰਦੀ ਮੈਂ ਕਿਹਾ ਪੂਰੀ। ਹਲੇ ਘੰਟਾ ਕੁ ਹੋਰ ਖੜ੍ਹ ਜਾਓ, ਫਿਰ ਤੁਹਾਨੂੰ ਚੈੱਕ ਕਰਾਉਣਾ ਛੱਤ ਮੈਂ। ਹੁਣ ਕਰੀਏ ਮੈਂ ਕਿਹਾ ਡੈਸ਼ਬੋਰਡ ਰਾਣੀ ਦਾ ਹੈ। ਬਾਕੀ ਤਾਂ ਸਾਰੀ ਹੋ ਗਈ ਨੀਟ ਐਂਡ ਕਲੀਨ ਹੈ। ਦੇਖੋ ਤਾਂ ਗੱਤੇ ਕਰਦੇ ਲਿਛ ਲਿਛ ਹੈ, ਰੀਝ ਲਾਈ ਤੁਹਾਡੇ ਭਰਾ ਨੇ ਪੂਰੀ। ਸੀੜੀ ਢਕੀ ਹੋਆ, ਮੈਂ ਕਿਹਾ ਸੀੜੀ ਪਰ ਪਾਣੀ ਪੂਣੀ ਨਾ ਪਵੇ ਹੈ। ਦੇਖੋ ਤਾਂ ਆਹ ਫਾਇਦਾ ਘਰ DRY CLEAN ਕੀਤੀ ਦਾ। ਹਲੇ ਛੱਤ ਕੱਲ੍ਹ ਤੱਕ ਦੇਖਿਓ, ਮੈਂ ਕੈਮਰਾ ਨਾਲ ਜਸਟੀਫਾਈ ਨਹੀਂ ਕਰਦਾ ਇੰਨਾ ਨਾ, ਮਤਲਬ ਜਿੰਨਾ ਮਤਲਬ ਉੱਦਾਂ ਪਤਾ ਲੱਗ ਰਿਹਾ ਛੱਤ ਦੇ ਵਾਈਟ ਪਨ ਆਇਆ, ਛੱਤ ਇੰਨੀ ਨਿਖਰੀ ਆ ਨਾ, ਕੈਮਰੇ 'ਚ ਇੰਨਾ ਪਤਾ ਨਹੀਂ ਲੱਗ ਰਿਹਾ, ਫਿਰ ਵੀ ਲੱਗਦਾ ਵਾ ਤਾਂ ਮੈਨੂੰ ਦੱਸਿਓ। ਤੇ ਬਾਕੀ ਦੇਖੋ ਗੱਤੇ ਗੁੱਤੇ ਗੱਡੀ ਦੇ ਬਾਬਿਓ ਕਰਦੇ ਲਿਛ ਲਿਛ ਹੈ, ਲਿਛ ਲਿਛ ਕਰਦੀ ਰਾਣੀ, ਲਿਛ ਲਿਛ। ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ। ਬਸ ਹੁਣ ਪਾਲਸ਼ ਪੂਲਸ਼ ਮਾਰੀਏ ਇਹਨਾਂ ਚੀਜ਼ਾਂ ਨੂੰ ਤੇ ਡੈਸ਼ਬੋਰਡ ਨੂੰ, ਤੇ ਬਾਕੀ ਸਾਰੀ ਗੱਡੀ ਧੋਂਗੇ ਆਪਾਂ ਕੱਲ੍ਹ ਨੂੰ ਹੈ। ਕੱਲ੍ਹ ਨੂੰ ਧੋ ਕੇ ਇਹਨੂੰ ਬੋਡੀ ਪਾਲਿਸ਼ ਮਾਰਾਂਗੇ ਰਾਣੀ ਨੂੰ। ਤੇ ਆਹ ਫੋਟੋ ਚੇਂਜ ਕਰਾਉਣੀ ਆ ਬਾਈ ਦੀ, ਉਸਤਾਦ ਦੀ, ਕਾਫੀ ਪੁਰਾਣੀ ਹੋ ਗਈ, ਹੁਣ ਖਰੀ ਜਿਹੀ ਲਵਾਈਏ ਫੋਟੋ ਨਾ। ਬਾਕੀ ਬਾਬੇ ਉਹ ਗੱਲਬਾਤ ਯੈਸ ਹੈ, ਕੱਪੜੇ ਪ੍ਰੈਸ। ਦੇਖੋ ਤਾਂ ਛੱਤ ਨਿਕਲ ਗਿਆ ਨਾ ਅੰਡੇ ਵਰਗੀ। ਲੈ ਵੇ ਮਿੱਤਰਾ, ਗੱਡੀ ਕਰਤੀ ਐ ਨੀਟ ਐਂਡ ਕਲੀਨ ਹੈ। ਵੱਜ ਗਿਆ ਸਾਢੇ ਪੰਜ ਤੇ ਲੋਗੋ ਵੀ ਟੰਗ ਲਿਆ ਯਾਰਾਂ ਨੇ, ਕਾਫੀ ਟਾਈਮ ਦਾ ਲਾ ਕੇ ਰੱਖਿਆ ਸੀ, ਚੈਨ ਟੁੱਟੀ ਸੀ, ਚੈਨ ਹੋਰ ਪਾ ਕੇ ਨਾ ਘੈਂਟ ਲੱਗਦਾ ਬਾਬਿਓ। SohaljassYT ਹੈ, ਅਲੱਗ ਜਿਹੀ ਆਈਟਮ ਬਣਵਾਈ ਸੀ ਇਹ ਬਹੁਤ ਟਾਈਮ ਪਹਿਲਾਂ। ਜਿਹੜੇ ਭਰਾ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਉਹਨਾਂ ਨੇ ਦੇਖਿਆ ਹੋਣਾ, ਡੇਢ ਸਾਲ ਪਹਿਲਾਂ ਟੰਗਿਆ ਸੀਗਾ, ਮੁੜ ਕੇ ਚੈਨ ਟੁੱਟ ਗਈ ਸੀ, ਲਾ ਕੇ ਰੱਖਿਆ, ਅੱਜ ਫਿਰ ਟੰਗਤਾ ਯਾਰਾਂ ਨੇ ਹੈ। ਅੱਜ ਲਿਛ ਲਿਛ ਕਰਦੀ ਛਿਆਨਵੇਂ ਪੰਤਾਲੀ ਬਾਬਿਓ। ਆਏ ਹਾਏ ਹਾਏ ਹਾਏ, ਹੁਣ ਆਊ ਗੇੜੀ ਮਾਰਦਾ ਸਵਾਦ ਹੈ। ਕੱਲ੍ਹ ਨੂੰ ਹੁਣ ਧੋ ਧੋ ਕੇ ਨਾ ਪਾਲਿਸ਼ ਮਾਰ ਕੇ ਸ਼ੀਸ਼ੇ ਕਾਲੇ ਜਿਹੇ ਕਰਾ ਕੇ ਮਾਰਦੇ ਆ ਗੇੜੀਆਂ ਸ਼ਹਿਰ ਬਲਾਚੌਰ ਚ ਮਿੱਤਰੋ ਹੈ। ਕਰਦੀ ਰਾਣੀ ਲਿਛ ਲਿਛ ਬਾਬਿਓ। ਦੱਸਿਓ ਯਾਰ ਕਿਵੇਂ ਦੀ ਲੱਗੀ ਗੱਲਬਾਤ। ਐ ਨੀਟ ਐਂਡ ਕਲੀਨ ਦੇਖੋ ਤਾਂ ਛੱਤ ਪੂਰੇ ਗੱਤੇ ਗੁੱਤੇ ਬਾਬਿਓ, ਪੂਰੀ ਦਿਹਾੜੀ ਲਾਤੀ ਹੈ ਤੁਹਾਡੇ ਭਰਾ ਨੇ, ਬਣਾਤੀ ਨੇ ਗੱਲਬਾਤ। ਯੈਸ ਕੱਪੜੇ ਪ੍ਰੈਸ ਗੱਤੇ ਦੇਖੋ ਅਸੀਂ ਐਨ। ਅੱਜ ਵਿਹਲੇ ਸੀ, ਨਾਲੇ ਟਾਈਮ ਪਾਸ ਹੋ ਗਿਆ, ਨਾਲੇ ਰਾਣੀ ਕਰਨ ਲੱਗ ਪਈ ਲਿਛ ਲਿਛ ਹੈ। ਤੇ ਫਾਈਨਲੀ ਬਾਬੇ ਉਹ ਗੱਡੀ ਕਰਤੀ ਹੈ ਰੈਡੀ ਤੇ ਆਪਾਂ ਵੀ ਰੈਡੀ ਹੋ ਗਿਆ ਨਹਾ ਧੋ ਕੇ ਹੈ। ਸ਼ਾਮ ਦੇ ਵੱਜ ਗਿਆ ਸਾਢੇ ਛੇ, ਸੱਤ ਵੱਜਣ ਲੱਗੇ ਆ। ਹੁਣ ਹੋਈ ਆ ਰਾਣੀ ਕੰਪਲੀਟ ਤੇ ਹੁਣ ਇਹਦੀ ਵਾਸ਼ਿੰਗ ਰਹਿ ਗਈ ਉੱਪਰ ਵਾਲੀ ਤੇ ਉੱਪਰ ਵਾਲੀਆਂ ਪਾਲਸ਼ ਰਹਿ ਗਈਆਂ, ਉਹ ਕੱਲ੍ਹ ਨੂੰ ਜਾਂ ਕਿਸੇ ਨੇ ਫੇਰ ਮਾਰਾਂਗੇ। ਤਾਂ ਅੱਜ ਦਾ vlog ਇੰਨਾ ਹੀ ਸੀ ਮੇਰਾ ਭਰਾ, ਤੇ ਜੇ ਵਧੀਆ ਲੱਗਿਆ ਤਾਂ ਤਾਂ ਕਰਿਓ ਚੈਨਲ ਨੂੰ subscribe ਜਿਹੜੇ ਭਰਾਵਾਂ ਨੇ ਨਹੀਂ ਕੀਤਾ ਹੈ, ਤੇ ਵੀਡੀਓ ਕਰਿਓ ਲਾਈਕ ਤੇ ਸੋਹਣਾ ਛੱਡਿਓ ਕਮੈਂਟ, ਦੱਸਿਓ ਕਿਹੜਾ ਕਿਹੜਾ ਭਰਾ ਇਦਾਂ DRY CLEAN ਕਰਦਾ ਹੁੰਦਾ ਆ। ਤੇ ਨਜ਼ਾਰਾ ਆ ਗਿਆ, ਨਾਲੇ ਟਾਈਮ ਪਾਸ ਹੋ ਗਿਆ ਹਨਾ, ਨਾਲੇ ਰੀਝ ਨਾਲ ਐਨ ਬਰੀਕੀ ਤੱਕ ਗਏ ਆਪਾਂ ਨਾ। ਤੇ ਛੱਤ ਐਨ ਨੀਟ ਐਂਡ ਕਲੀਨ ਬਾਬਿਓ, ਉਹ ਤੁਸੀਂ ਦੇਖ ਹੀ ਲਿਆ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ vlog 'ਚ ਖਰੇ ਕੰਟੈਂਟ ਦੇ ਨਾਲ। ਜਦ ਤੱਕ ਸਤਿ ਸ੍ਰੀ ਅਕਾਲ ਬਾਬਿਓ।